ਹੈਲੋ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜਾ ਆਪਣਾ ਸੂਟ ਰਹੂਗਾ, ਉਹ ਰਹੂਗਾ ਜੀ ਵੱਖਰਾ ਸਵੈਗ। ਇਹ ਸੂਟ ਦਾ ਨਾਮ ਹੈ ਜੀ ਵੱਖਰਾ ਸਵੈਗ। ਬਹੁਤ ਸੋਹਣਾ ਸਟੱਫ ਹੈਗਾ ਇਹ। ਤੇ ਲਓ ਜੀ, ਤੁਹਾਨੂੰ ਦਿਖਾ ਦਿੰਦੇ ਆਂਗੇ ਆਪਾਂ। ਇਹ ਬਹੁਤ ਸੋਹਣਾ ਸੈਲਫ ਦੇ ਵਿੱਚ ਸੂਟ ਹੈ ਤੇ ਨੀਚੇ ਕਲੋਜ਼ ਤੋਂ ਦਿਖਾ ਦਿਓ, ਐਦਾਂ ਇੰਬੋਰਡਰੀ ਹੋਈ ਹੋਈ ਹੈ। ਇਹ ਸਾਰੀ ਸਿੰਗਲ ਟਾਂਕੇ ਦੀ ਇਹਦੇ ਉੱਤੇ ਇੰਬੋਰਡਰੀ ਹੋਊਗੀ ਤੇ ਜਿਹੜਾ ਆਹ ਵਾਲਾ ਹੈਗਾ, ਇਹ ਇਹਦੀ ਬਾਜੂ ਦੇ ਉੱਤੇ ਆਊਗਾ, ਸੇਮ ਇੰਬੋਰਡਰੀ ਐਦਾਂ ਹੈਗੀ। ਤੇ ਜਿਹੜਾ ਇਹਦਾ ਬੈਕ ਹੈ, ਬੈਕ ਦੇ ਉੱਤੇ ਇਹਦਾ ਪ੍ਰਿੰਟ ਆਊਗਾ, ਬੈਕ ਦੇ ਉੱਤੇ ਇਹਦਾ ਪ੍ਰਿੰਟ ਆਊਗਾ ਤੇ ਫਰੰਟ ਦੇ ਉੱਤੇ ਐਦਾਂ ਇਹਦੀ ਬਹੁਤ ਪਿਆਰਾ ਜਿਹਾ ਜਿਹੜਾ ਵਾਈਨ ਜਿਹਾ ਸ਼ੇਡ ਹੈਗਾ। ਤੇ ਜਿਹੜੀ ਇਹਦੀ ਬਾਟਮ ਹੈਗੀ, ਬਾਟਮ ਇਹਦੀ ਰਹੂਗੀ ਜੀ ਪਲੇਨ। ਸਟੱਫ ਵੀ ਬਹੁਤ ਸੋਹਣਾ ਹੈ ਜੀ ਇਹਦਾ, ਸਟੱਫ ਵੀ ਬੜਾ ਪਿਆਰਾ ਜਿਹਾ ਹੈ ਤੇ ਬਹੁਤ ਸੋਹਣਾ। ਵੱਖਰਾ ਸਵੈਗ ਇਹਦਾ ਨਾਮ ਹੈਗਾ ਸਟੱਫ ਦਾ ਤੇ ਹੈਗਾ ਹੀ ਵੱਖਰਾ ਜਿਹਾ ਸਵੈਗ ਹੈ ਜੀ, ਅਲੱਗ ਜਿਹੀ ਚੀਜ਼ ਹੈਗੀ ਇਹ। ਲਓ ਜੀ, ਇਹਦਾ ਰਹੂਗਾ ਜੀ ਦੁਪੱਟਾ, ਇਹਦਾ ਦੁਪੱਟਾ ਰਹੂਗਾ ਬਹੁਤ ਸੋਹਣਾ। ਸੋਲੋ ਪੀਸ ਹੈ ਜੀ। ਜਿਹਨੂੰ ਵੀ ਚਾਹੀਦਾ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋਗੇ 9253115036, ਜਿਹਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।